ਵੇਖੋ ਕਿਵੇਂ ਸ਼ਰੇਆਮ ਵੇਚ ਰਿਹਾ ਹੈ ਵਿਅਕਤੀ ਪਿੰਡ ਦੇ ਵਿੱਚ ਚਿੱਟਾ। ਫੜੇ ਜਾਣ ਤੇ ਪਿੰਡ ਵਾਲਿਆਂ ਨੇ ਕੀਤਾ ਕਾਬੂ। ਚੀਕਾਂ ਮਾਰਦੀ ਬਹਿਸ ਕਰ ਰਹੀ ਉਸ ਦੀ ਪਤਨੀ ਕਿ ਉਸ ਨੂੰ ਛੱਡ ਦਵੋ।
ਮਾੜਾ ਵੇਚਣ ਡਿਆ। ਨਹੀਂ ਵੀਰ, ਇੱਕ ਮਿੰਟ ਚਾਚਾ, ਮੇਰੀ ਤੂੰ ਵੀ ਮੇਰੀ ਗੱਲ ਸੁਣ। ਇੱਥੇ ਚੱਲੇ ਨਾ, ਜਦੋਂ ਗਵਾਂਢ ਵੇਖਦਾ ਸੀ ਉਦੋਂ ਸੁੱਤੇ ਹੋਏ। ਕੌਣ? ਗਵਾਂਢ ਵੀ ਇਹੋ ਵੇਚਦਾ ਸੀ, ਵੇਚਦਾ ਸੀ, ਐਵੇਂ ਵੇਚਦਾ ਇਹੋ ਵੇਚਦਾ ਸੀ। ਸਾਡੇ ਘਰ ਹੀ ਅਸੀਂ ਬੜਾ ਪਿੱਟਦੇ। ਚਾਚੀ, ਚਾਰ ਸਾਲ ਹੋ ਗਏ, ਚਾਰ ਸਾਲ, ਚਾਰ ਸਾਲ, ਚਾਰ ਮਾਰਨ ਦੀ ਲੋੜ ਨਹੀਂ। ਹਾਂ। ਉਹਨਾਂ ਨੂੰ ਕਿਉਂ ਨਹੀਂ ਫੜਦੇ?
ਦੱਸ ਦਈਏ ਕਿ ਪੰਜਾਬ ਵਿੱਚ ਨਸ਼ੇ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਤਾਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ, ਪਰ ਇਹ ਸਾਰੇ ਦਾਅਵੇ ਖੋਖਲੇ ਸਾਬਤ ਹੁੰਦੇ ਨਜ਼ਰ ਆਉਂਦੇ ਨੇ, ਕਿਉਂਕਿ ਤਾਜ਼ਾ ਮਾਮਲਾ batala ਦੇ ਪਿੰਡ ਬਸੰਤਕੋਟ ਤੋਂ ਸਾਹਮਣੇ ਆਇਆ, ਜਿੱਥੇ ਦੀਆਂ ਮਹਿਲਾਵਾਂ ਨੇ ਪਿੰਡ ਦੇ ਵਿੱਚ ਸ਼ਰੇਆਮ ਵਿਕ ਰਹੇ ਚਿੱਟੇ ਦੇ ਨਸ਼ੇ ਤੋਂ ਪਰੇਸ਼ਾਨ ਆ ਕੇ ਅੱਜ ਐਸਐਸਪੀ ਦਫ਼ਤਰ batala ਦੇ ਸਾਹਮਣੇ ਰੋਸ ਪ੍ਰਦਰਸ਼ਨ ਕੀਤਾ ਹੈ ਅਤੇ ਕਿਹਾ ਹੈ ਕਿ ਕਈ ਵਾਰ ਪੁਲਿਸ ਨੂੰ ਨਸ਼ਾ ਵੇਚਣ ਅਤੇ ਨਸ਼ੇੜੀਆਂ ਬਾਰੇ ਸੂਚਨਾ ਦਿੱਤੀ ਹੈ, ਪਰ ਪੁਲਿਸ ਵੱਲੋਂ ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ ਜਾਂਦੀ, ਜਿਸ ਕਰਕੇ ਉਹਨਾਂ ਨੇ ਅੱਜ ਐਸਐਸਪੀ batala ਮਿਲ ਕੇ ਇੱਕ ਵੀਡੀਓ ਵੀ ਦਿਖਾਈ ਹੈ, ਜਿਸ ਵਿੱਚ ਪੁਲਿਸ ਨੇ ਪਿੰਡ ਵਿੱਚ ਨਸ਼ਾ ਵੇਚਣ ਆਏ ਇੱਕ ਨੌਜਵਾਨ ਨੂੰ ਫੜਿਆ ਅਤੇ ਉਸ ਦੀ ਜੇਬ ਵਿੱਚੋਂ ਨਸ਼ੇ ਦੇ ਚਿੱਟੇ ਦੀਆਂ ਪੂੜੀਆਂ ਕੱਢੀਆਂ ਨੇ, ਪਰ ਪੁਲਿਸ ਨੇ ਉਹਨਾਂ ਉੱਪਰ ਮਾਮਲਾ ਦਰਜ ਨਹੀਂ ਕੀਤਾ ਜੋ ਅਸਲੀ ਨਸ਼ੇ ਦੇ ਸੌਦਾਗਰ ਹਨ। ਉੱਥੇ ਦੂਜੇ ਪਾਸੇ ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਿੰਡ ਦੀਆਂ ਔਰਤਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਵਿੱਚ ਸ਼ਰੇਆਮ ਚਿੱਟੇ ਦਾ ਨਸ਼ਾ ਵਿਕ ਰਿਹਾ ਹੈ। ਕਈ ਵਾਰ ਪੁਲਿਸ ਨੇ ਨਸ਼ੇ ਸਮੇਤ ਬੰਦੇ ਫੜ ਕੇ, ਪਰ ਪੁਲਿਸ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਦੀ, ਨਾ ਕੋਈ ਰਿਮਾਂਡ ਹਾਸਲ ਕਰਦੀ ਹੈ ਅਤੇ ਪੁਲਿਸ ਨਸ਼ੇ ਵੱਡੇ ਸੌਦਾਗਰਾਂ ਨੂੰ ਬਚਾਉਣ ਲੱਗ ਵਿੱਚ ਲੱਗੀ ਹੋਈ ਹੈ। ਇਸ ਕਰਕੇ ਉਹਨਾਂ ਨੇ ਅੱਜ ਐਸਐਸਪੀ batala ਮਿਲ ਕੇ ਨਸ਼ੇ ਦੇ ਵੱਡੇ ਸੌਦਾਗਰ ਉੱਪਰ ਕਾਰਵਾਈ ਕੀਤੀ ਹੈ ਤੇ ਕੀ ਕੀ ਕਿਹਾ ਹੈ, ਤੁਸੀਂ ਵੀ ਸੁਣੋ। ਜੋਗਿੰਦਰਪਾਲ ਦੀ ਰਿਪੋਰਟ, Live Bharat.
ਅਸੀਂ ਨਸ਼ਿਆਂ ਦੇ ਵਿਰੁੱਧ ਆਏ ਹਾਂ ਕਿਉਂਕਿ ਸਾਡੀ ਉੱਥੇ ਸੁਣਵਾਈ ਬਹੁਤ ਜ਼ਿਆਦਾ ਨਹੀਂ ਹੋਣ ਦੀ। ਹਾਂਜੀ, ਅਸੀਂ ਆਪਣੇ ਪਿੰਡ ਵਿੱਚੋਂ ਨਸ਼ਾ ਖਤਮ ਕਰਨਾ ਚਾਹੁੰਦੇ ਹਾਂ। ਸਾਡੇ ਪਿੰਡ ਵਿੱਚ ਚਿੱਟੇ ਦਾ ਵਪਾਰ ਸ਼ਰੇਆਮ ਹੋ ਰਿਹਾ ਵਾ। ਅਸੀਂ ਦੋ ਅ, ਚਾਰ ਅ, ਫੜ ਕੇ ਆਦਮੀ ਜਿਹੜੇ ਆ ਪੁਲਿਸ ਨੂੰ ਫੜਾਏ ਆ, ਬਟ ਉਹਨਾਂ ਨੂੰ ਕੋਈ ਵੀ ਰਿਮਾਂਡ ਵਗੈਰਾ ਲੈ ਕੇ ਉਹਨਾਂ ਕੋਲੋਂ ਕੁਛ ਵੀ ਤਫਤੀਸ਼ ਨਹੀਂ ਕੀਤੀ ਗਈ, ਉਹਨਾਂ ਨੂੰ ਸਿੱਧਾ ਜਰੇ- ਜੇਲ੍ਹ ਭੇਜਿਆ ਗਿਆ। ਸਮ- ਅ, ਸਮਾਨ ਸਮੇਤ ਅਸੀਂ ਫੜਾਏ ਆ।
ਹਾਂਜੀ ਸਰ, ਨਸ਼ਿਆਂ ਕਰਕੇ ਬਹੁਤ ਮੌਤਾਂ ਹੋ ਚੁੱਕੀਆਂ ਨੇ ਸਾਡੇ ਪਿੰਡ। ਹਾਂਜੀ, ਸਾਡੇ ਛੋਟੇ ਛੋਟੇ ਬੱਚੇ ਨੇ। ਹਾਂਜੀ, ਸਾਡੇ ਛੋਟੇ ਛੋਟੇ ਬੱਚੇ ਨੇ ਤੇ ਉਹਨਾਂ ਨੇ ਗਾਂਹ ਵੱਡੇ ਹੋ ਕੇ ਕੀ ਕਰਨਾ? ਜੋ ਉਹ ਵੇਖਣਗੇ ਉਹੀ ਉਹ ਕਰਨਗੇ, ਹੈ ਨਾ? ਤੇ ਅ, ਰੋਜ਼ ਮਤਲਬ ਅ, ਸਾਡੀਆਂ ਗਲੀਆਂ ਪੂਰੀਆਂ ਮੰਡੀਰਨਾਂ ਭਰੀਆਂ ਹੁੰਦੀਆਂ ਹੈ। ਜਨਾਨੀਆਂ ਦਾ ਨਿਕਲਣਾ ਔਖਾ ਹੈ, ਬੱਚਿਆਂ ਦਾ ਔਖਾ ਨਿਕਲਣਾ ਹੈ ਤੇ ਜਿਹੜੀਆਂ ਸਾਡੀਆਂ ਬੇਟੀਆਂ ਇਹ ਡਰਦੀਆਂ ਉੱਦਾਂ ਨਹੀਂ ਬਾਹਰ ਆ ਸਕਦੀਆਂ। ਹਾਂਜੀ।
ਅੱਜ ਐਸਐਸਪੀ ਸਾਹਿਬ ਮੈਮ ਮੈਮ ਨੇ ਕਿਹਾ ਆ ਕਿ ਅਸੀਂ ਤੁਹਾਡੇ ਨਾਲ ਆ, ਜੇ ਮਤਲਬ ਕੋਈ ਵੀ ਕਾਰ- ਕਾਰਵਾਈ ਕਰਨੀ ਆ ਅਸੀਂ ਕਰਾਂਗੇ, ਤਾਂ ਅਸੀਂ ਤੁਹਾਡੇ ਨਾਲ ਆ।
ਸਾਡੇ ਪਿੰਡ 'ਚ ਨਸ਼ਾ ਵਿਕ ਰਿਹਾ ਵਾ ਤੇ ਜਿਹੜੇ ਵੇਚ ਰਹੇ ਨੇ ਉਹ ਮਤਲਬ ਕਿ ਉਹਨਾਂ ਨੂੰ ਕੋਈ ਫੜ ਨਹੀਂ ਰਿਹਾ, ਤੇ ਜਿਹੜੇ ਅਸੀਂ ਫੜ ਕੇ ਦਿੱਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਸ ਮਸਲੇ 'ਚ ਅਸੀਂ ਇੱਥੇ ਪਹੁੰਚੇ ਹੋਏ ਆ। ਅਸੀਂ ਸ਼ਿਕਾਇਤ 'ਚ ਇਹੀ ਲਿਖਿਆ ਹੋਇਆ ਵਾ ਕਿ ਉਹਨਾਂ ਤੇ ਮਤਲਬ ਕਿ ਕੋਈ ਐਕਸ਼ਨ ਨਹੀਂ ਲਿਆ ਗਿਆ ਜਿਹੜੇ ਅਸੀਂ ਉਹਨਾਂ ਨੂੰ ਫੜ ਕੇ ਦਿੱਤੇ ਹੋਏ ਆ, ਤੇ ਜਿਨ੍ਹਾਂ ਦਾ ਮੇਨ ਜਿਹੜੇ ਸਮਗਲਰ ਨੇ ਉਹ ਉਹਨਾਂ ਨੂੰ ਕੋਈ ਫੜ ਨਹੀਂ ਰਿਹਾ, ਉਹਨਾਂ ਤੇ ਮਤਲਬ ਕਿ ਕੋਈ ਕਾਰਵਾਈ ਨਹੀਂ ਹੋ ਰਹੀ, ਕਿਉਂਕਿ ਉਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੋ ਚੁੱਕੇ ਨੇ ਤੇ ਉਹਨਾਂ ਦਾ ਨਾਂ ਪਹਿਲਾਂ ਹੀ ਦਰਜ ਆ ਪੁਲਿਸ ਦੇ ਮਤਲਬ ਕਿ ਰਿਕਾਰਡ 'ਚ।
ਤਿੰਨ ਚਾਰ ਸਾਲਾਂ
ਮਤਲਬ ਕਿ ਤਿੰਨ ਚਾਰ ਸਾਲ ਤੋਂ ਚੱਲ ਰਿਹਾ ਕੰਮ ਇਹ ਵਾਲਾ। ਹਾਂਜੀ।
ਤੁਹਾਡੇ ਪਿੰਡ ਦੇ ਵਿੱਚ ਨਸ਼ੇ ਦੇ ਨਾਲ ਕਿੰਨੀਆਂ ਕੁ ਮੌਤਾਂ ਹੋਈਆਂ?
ਅਮ ਤਿੰਨ ਚਾਰ ਹੋ ਚੁੱਕੀਆਂ ਨੇ, ਹਾਂਜੀ।
ਤਿੰਨ ਚਾਰ ਹੋ ਗਈਆਂ।
ਜੀ, ਅੱਛਾ, ਤੇ ਤੁਹਾਡੇ ਪਿੰਡ ਦੇ ਵਿੱਚ ਮਹਿਲਾਵਾਂ ਨੇ ਇਹ ਮੋਰਚਾ ਸੰਭਾਲ ਲਿਆ ਹੈ।
ਹਾਂਜੀ।
ਤਾਂ ਇਹ ਭੈਣਾਂ ਨੂੰ ਅੱਗੇ ਕਿਉਂ ਆਉਣਾ ਪੈ ਗਿਆ? ਕੀ ਕਾਰਨ ਹੋ ਗਿਆ ਕਿ ਤੁਸੀਂ ਅੱਗੇ ਹੋ ਕੇ ਮੋਰਚਾ?
ਸਰ, ਸਾਡੇ ਬੱਚੇ ਨੇ, ਠੀਕ ਹੈ, ਸਾਡੀਆਂ ਧੀਆਂ ਵੀ ਨੇ।
ਸਾਡਾ ਗਲੀਆਂ ਵਿੱਚ ਨਿਕਲਣਾ ਜਿਹੜਾ ਨਾ ਬਹੁਤ ਜ਼ਿਆਦਾ।
ਸਾਡਾ ਗਲੀਆਂ ਵਿੱਚ ਨਿਕਲਣਾ ਬਹੁਤ ਔਖਾ ਹੋ ਚੁੱਕਾ ਵਾ। ਅਸੀਂ ਇਹ ਚਾਹੁੰਦੇ ਆ ਕਿ ਗਾਂਹ ਸਾਡੇ ਜਿਹੜੇ ਬੱਚੇ ਨੇ ਨਾ, ਉਹਨਾਂ ਵਾਸਤੇ ਜਿਹੜਾ ਸਮਾਂ ਉਹ ਠੀਕ ਹੋਵੇ, ਕਿਉਂਕਿ ਨਸ਼ੇ ਵਿੱਚ ਉਹ ਨਾ ਅੱਗੇ ਪੈ ਜਾਣ। ਨਹੀਂ ਸਰ, ਜਦੋਂ ਅਹ, ਪੁਲਿਸ ਆਂਦੀ ਆ ਨਾ, ਉਹ ਹੂਟਰ ਮਾਰਦੀ ਆ, ਦੌੜ ਜਾਂਦੇ ਨੇ। ਹਾਂਜੀ, ਉਹ ਦੌੜ ਜਾਂਦੇ ਨੇ।
ਤੁਹਾਨੂੰ ਕੀ ਲੱਗਦਾ ਇਹ ਹੂਟਰ ਇਸ਼ਾਰਾ ਹੁੰਦਾ?
ਹਾਂਜੀ, ਹੂਟਰ ਇਸ਼ਾਰਾ ਹੁੰਦਾ, ਹਾਂਜੀ ਹਾਂਜੀ ਸਾਨੂੰ ਹਾਂਜੀ ਲੇਡੀਜ਼ ਨੂੰ ਹੀ ਕਾਲ ਆ ਰਹੀਆਂ, ਕਿਉਂਕਿ ਲੇਡੀਜ਼ ਨੇ ਹੀ ਪਹਿਲਾਂ ਫੜਾਏ ਨੇ ਸਾਰੇ।
ਕੋਲਾਂ ਕੀ ਆ ਰਹੀਆਂ?
ਕੋਲ ਇਹੀ ਆ ਰਹੀ ਹੈ ਕਿ ਤੁਸੀਂ ਇਹ ਕੰਮ ਕਰ ਰਹੇ ਹੋ, ਮਤਲਬ ਜਿੱਦਾਂ ਧਮਕੀਆਂ ਦੇ ਰਹੇ ਨੇ ਸਾਨੂੰ, ਤੁਸੀਂ ਸਾਡੇ ਘਰ ਪੁਲਿਸ ਲੈ ਕੇ ਗਏ ਹੋ, ਤੇ ਉਹਨਾਂ ਦੇ ਘਰ ਦੀ ਤਲਾਸ਼ੀ ਵੀ ਆਪਾਂ ਕਰਵਾਈ ਆ। ਪਰ ਇਹ ਹੈ ਕਿ ਇਸ ਤੋਂ ਤਲਾਸ਼ੀ ਸਾਡੇ ਕੰਮ ਕਰਨ ਤੋਂ ਪਹਿਲਾਂ ਵੀ ਪੁਲਿਸ ਨੂੰ ਉਹਨਾਂ ਦੇ ਘਰੋਂ ਸਮਾਨ ਮਿਲ ਚੁੱਕਾ ਆ, ਪਰ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ, ਤੇ ਹੁਣ ਕੀ ਹੋਣੀ ਹੈ?
ਦੇਖੋ ਜੀ, ਜਿਹੜੀ ਵੀ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਆ ਵੀ ਨਸ਼ਾ ਪਲ- ਅਹ ਜਿਹੜੇ ਵੀ ਪਿੰਡ 'ਚ ਵਿਕ ਰਿਹਾ, ਆਲਰੇਡੀ ਸਾਡੀ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਆ। ਔਰ ਜਿਹੜੀ ਵੀਡੀਓ ਦੀ ਗੱਲ ਕਰ ਰਹੇ ਆ, ਉਹਦੇ ਵਿੱਚ ਬੰਦੇ ਜਿਹੜੇ ਫੜ ਕੇ ਜਿਹੜੇ ਵੀ ਅਸੀਂ ਪਰਚਾ ਵੀ ਦੇ ਦਿੱਤਾ ਉਹਨਾਂ ਦਾ, ਉਹ ਜੇਲ੍ਹ ਵਿੱਚ ਆ। ਨੈਕਸਟ ਜਿਹੜੇ ਵੀ ਕੋਈ ਹੋ- ਸਾਡੇ ਕੋਲ ਇਨਫੋਰਮੇਸ਼ਨ ਪਹੁੰਚੇਗੀ, ਉਹਦੇ ਰਿਗਾਰਡ ਵੀ ਆਪਾਂ ਅ, ਜਿਹੜੀ ਕਾਰਵਾਈ ਉਹ ਕਰਾਂਗੇ ਤੇ ਪੁਲਿਸ ਆਲਰੇਡੀ ਕਰ ਵੀ ਰਹੀ ਆ। ਅਸੀਂ ਤਾਂ ਡਰੱਗ ਅਵੇਅਰਨੈਸ ਤੇ ਜਿਹੜੇ ਕੈਂਪ ਆ ਉਹ ਵੀ ਲਾ ਰਹੇ ਆ ਪਿੰਡੋਂ ਪਿੰਡ ਜਾ ਕੇ। ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ।